ਘਰਾਂ ਕੋਠੀਆਂ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਇਸ ਨੰਬਰ ਤੇ ਭੇਜੋ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਅਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੋ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ, ਇਹ ਘਰ ਮਾਲਕਾਂ ਨੇ ਨਵਾਂ ਹੀ ਤਿਆਰ ਕੀਤਾ ਸੀ, ਕਿਸੇ ਕਾਰਨ ਵੇਚ ਰਹੇ ਹਨ। ਘਰ ਦੇ ਅੱਗੇ ਜਿਹੜੀ ਗਲੀ ਹੈ, ਉਹ 25 ਫੁੱਟ ਦੀ ਗਲੀ ਪਾਈ ਹੋਈ ਹੈ ਜੀ। ਘਰ ਵਿੱਚ ਸਾਰਾ ਟਾਇਲ ਪੱਥਰ ਦਾ ਕੰਮ ਹੋਇਆ ਹੈ ਜੀ। ਕਲੀ ਪੇਂਟ ਦਾ ਵੀ ਸਾਰਾ ਕੰਮ ਹੋਇਆ ਹੋਇਆ। ਤੁਸੀਂ ਸਾਰੀ ਫਰੰਟ ਦੇਖ ਹੀ ਲਈ ਹੈ। ਫਰੰਟ ਤੇ ਵੱਡਾ ਗੇਟ ਲੋਹੇ ਦਾ ਮਜ਼ਬੂਤ ਲੱਗਾ ਹੋਇਆ। ਆਹ ਦੇਖੋ ਜੀ, ਇੱਕ ਸਾਈਡ ਤੋਂ ਪੌੜੀਆਂ ਉੱਪਰ ਜਾ ਰਹੀਆਂ ਹਨ। ਘਰ ਵਿੱਚ ਦੋ ਕਮਰੇ, ਇੱਕ ਵਾਸ਼ਰੂਮ ਅਤੇ ਇੱਕ ਓਪਨ ਕਿਚਨ ਬਣੀ ਹੋਈ ਹੈ। ਤੁਹਾਨੂੰ ਵਾਰੀ-ਵਾਰੀ ਸਾਰਾ ਦਿਖਾ ਦਿੰਨੇ ਆ ਜੀ। ਸਭ ਤੋਂ ਪਹਿਲਾਂ ਤੁਹਾਨੂੰ ਕਿਚਨ ਦਿਖਾ ਦਿੰਨੇ ਆ। ਆਹ ਦੇਖੋ ਜੀ, ਇੱਧਰ ਕਿਚਨ ਬਣੀ ਹੋਈ ਹੈ। ਇੱਕ ਸਾਈਡ ਤੇ ਵਿੰਡੋ ਲੱਗੀ ਹੋਈ ਹੈ ਵੈਂਟੀਲੇਸ਼ਨ ਵਾਸਤੇ। ਮਾਲਕਾਂ ਨੇ ਘਰ ਵਿੱਚ ਸਮਰਸੀਬਲ ਬੋਰ ਵੀ ਕਰਵਾਇਆ ਹੋਇਆ। ਆਹ ਦੇਖੋ ਜੀ, ਇਹ ਕਮਰਾ ਬਣਿਆ, ਕਮਰਾ ਵੀ ਕਾਫੀ ਖੁੱਲ੍ਹਾ ਡੁੱਲ੍ਹਾ ਬਣਿਆ ਹੋਇਆ ਜੀ। ਇਹਦੇ ਨਾਲ ਹੀ ਦੂਜਾ ਕਮਰਾ ਬਣਿਆ ਹੋਇਆ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆ। ਘਰ ਦੀ ਡਿਮਾਂਡ ਮਾਲਕਾਂ ਨੇ 16 ਲੱਖ ਰੁਪਏ ਰੱਖੀ ਹੈ। ਮਾਲਕਾਂ ਦਾ ਨੰਬਰ ਹੈ ਜੀ 99680 10328। ਤੁਸੀਂ ਕੁਛ ਵੀ ਘਰ ਬਾਰੇ ਪੁੱਛਣਾ ਹੋਵੇ ਤਾਂ ਮਾਲਕਾਂ ਨੂੰ ਫੋਨ ਕਰਕੇ ਪੁੱਛ ਸਕਦੇ ਹੋ। ਘਰ ਦਾ ਐਡਰੈਸ ਵੀ ਤੁਹਾਨੂੰ ਦੱਸ ਦਿੰਨੇ ਆ। ਇਹ ਘਰ ਪਟਿਆਲਾ ਦੇ ਬਹਾਦਰਗੜ੍ਹ ਵਿੱਚ ਬਣਿਆ ਹੋਇਆ ਜੀ। ਪਟਿਆਲਾ ਵਿੱਚ ਜਿਹੜਾ ਨਵਾਂ ਬੱਸ ਸਟੈਂਡ ਬਣਿਆ ਹੈ, ਉਹ ਤੋਂ 3 ਕਿਲੋਮੀਟਰ ਦੂਰੀ ਤੇ ਘਰ ਬਣਿਆ ਹੋਇਆ ਜੀ ਇਹ। ਬਾਕੀ ਤੁਸੀਂ ਪ੍ਰੋਪਰ ਐਡਰੈਸ ਪੁੱਛਣਾ ਹੋਵੇ ਤਾਂ ਮਾਲਕਾਂ ਨੂੰ ਫੋਨ ਕਰਕੇ ਪੁੱਛ ਸਕਦੇ ਹੋ। ਤੁਹਾਨੂੰ ਦੂਜਾ ਕਮਰਾ ਵੀ ਦਿਖਾ ਦਿੰਨੇ ਆ ਤੇ ਨਾਲ ਵਾਸ਼ਰੂਮ ਵੀ ਦਿਖਾ ਦਿੰਨੇ ਆ ਜੀ। ਆਹ ਦੇਖੋ ਜੀ, ਇੱਧਰਲੇ ਪਾਸੇ ਦੂਜਾ ਕਮਰਾ ਤੇ ਵਾਸ਼ਰੂਮ ਬਣਿਆ ਹੋਇਆ। ਵਾਸ਼ਰੂਮ ਵਿੱਚ ਵੀ ਸਾਰੀ ਟਾਇਲ ਲੱਗੀ ਹੋਈ ਹੈ ਜੀ। ਦੀਵਾਰ ਤੇ ਵੀ ਟਾਇਲ ਲੱਗੀ ਹੋਈ ਹੈ, ਫਰਸ਼ ਤੇ ਵੀ ਟਾਇਲ ਲੱਗੀ ਹੋਈ ਹੈ। ਆਹ ਜੀ ਦੂਜਾ ਕਮਰਾ ਬਣਿਆ ਹੋਇਆ। ਦੂਜਾ ਕਮਰਾ ਵੀ ਖੁੱਲ੍ਹਾ ਡੁੱਲ੍ਹਾ ਬਣਿਆ ਹੋਇਆ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ, ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ।